लुधियाना से सांसद रवनीत सिंह बिट्टू द्वारा बीते दिनों दिए गए विवादित बयान के मामले में उन पर केस दर्ज करने की मांग को लेकर भारतीय जनता पार्टी की ओर से आज डीसी कमिश्नर कार्यालय के बाहर धरना दिया गया। जिला भाजपा प्रधान पुष्पेंद्र सिंघल ने बताया कि लुधियाना के सांसद रवनीत सिंह बिट्टू द्वारा लगातार विवादित बयानों का सिलसिला जारी है, जिनके द्वारा बीते दिनों भी एक ऐसा ही बयान दिया गया था। इस मामले में वह सांसद के खिलाफ केस दर्ज करने की मांग को लेकर धरना दे रहे हैं। जब तक उन पर केस दर्ज नहीं होता, धरना लगातार जारी रहेगा। इस मौके उन्होंने और क्या कुछ कहा, आइए आपको भी सुनाते हैं।
ਕਿ ਪਿਛਲੇ ਹਫਤੇ ਰਵਨੀਤ ਬਿੱਟੂ ਨੇ ਦਿੱਲੀਓਂ ਇੱਕ ਬਿਆਨ ਜਾਰੀ ਕੀਤਾ, ਗੱਲ ਕਹੀ ਕਿ 1 ਤਰੀਕ ਤੱਕ ਅਗਰ ਕਿਸਾਨਾਂ ਦਾ ਮਸਲਾ ਹੱਲ ਕੇਂਦਰ ਸਰਕਾਰ ਨੇ ਨਹੀਂ ਕੀਤਾ ਤਾਂ ਅਸੀਂ ਲਾਸ਼ਾਂ ਦੇ ਢੇਰ ਵਿਛਾ ਦੇਵਾਂਗੇ। ਇਤਨਾ ਹੀ ਨਹੀਂ, ਉਹਨਾਂ ਨੇ ਇਹ ਵੀ ਕਿਹਾ ਕਿ ਸਿੱਖ ਫੌਜੀ ਬੈਰਕਾਂ ਤੋਂ ਬਾਹਰ ਆ ਜਾਣ ਜਿਹੜੇ ਚੀਨ ਔਰ ਪਾਕਿਸਤਾਨ ਦੀ ਸੀਮਾ ਤੇ ਨੇ। ਇਸ ਕਿਸਮ ਦੇ ਅਨਰਗਲ ਔਰ ਦੇਸ਼ ਧਰੋਹੀ ਬਿਆਨ ਦੇ ਕਰਕੇ ਬਿੱਟੂ ਪੰਜਾਬ ਦਾ ਵਾਤਾਵਰਨ ਖਰਾਬ ਕਰਨਾ ਚਾਹੁੰਦਾ, ਪੰਜਾਬੀਅਤ ਭਾਈਚਾਰਾ ਜਿਹੜਾ ਉਹਨੂੰ ਤੋੜਨਾ ਚਾਹੁੰਦਾ, ਜਿਹੜਾ ਕਿ ਇਹਨਾਂ ਦੀ ਫਿਤਰਤ 'ਚ ਹੈ। ਸੰਨ 84 ਤੋਂ ਪਹਿਲਾਂ, ਸੰਨ 84 'ਚ ਇਹਨਾਂ ਨੇ ਲਾਸ਼ਾਂ ਦੇ ਢੇਰ ਦਿੱਲੀ ਲਗਵਾਏ, ਕਾਨਪੁਰ ਲਗਵਾਏ, ਦੇਸ਼ ਦੇ ਅਲੱਗ-ਅਲੱਗ ਹਿੱਸਿਆਂ 'ਚ ਲਗਾਏ। ਇਹਦਾ ਆਪਣਾ ਦਾਦਾ ਇਸ ਗੱਲ ਦਾ ਭੁਗਤ ਭੋਗੀ ਹੈ, ਲੇਕਿਨ ਗੰਦੀ ਰਾਜਨੀਤੀ, ਕਾਂਗਰਸ ਦੀ ਗੰਦੀ ਰਾਜਨੀਤੀ ਦੇ ਕਾਰਨ ਇਹ ਇਸ ਕਿਸਮ ਦੇ ਬਿਆਨ ਦੇ ਰਿਹਾ। ਔਰ ਅਸੀਂ ਇੱਥੇ ਬੈਠੇ, ਕੱਲ ਘੰਟਾ ਘਰ ਚੌਂਕ ਧਰਨਾ ਅਨਾਉਂਸ ਕੀਤਾ ਸੀ, ਤੁਸੀਂ ਸਾਰੇ ਜਾਣਦੇ ਹੋ, ਅਸੀਂ ਬੈਠੇ ਉੱਥੇ, ਲੇਕਿਨ ਪੁਲਿਸ ਨੇ ਉੱਥੇ ਜੋ ਵਾਤਾਵਰਣ ਬਣਾਤਾ, 1-1 ਕਿਲੋਮੀਟਰ ਤੱਕ ਬੈਰੀਕੇਡ ਲਾਤੇ, ਸੀਲ ਕਰਤਾ, ਦੁਕਾਨਾਂ ਬੰਦ ਕਰਤੀਆਂ, ਵਪਾਰੀ ਪਰੇਸ਼ਾਨ ਹੋਏ। ਉਸ ਤੇ ਰੋਸ ਵਜੋਂ ਅਸੀਂ ਕੱਲ ਉੱਥੇ ਧਰਨਾ 1 ਵਜੇ ਖਤਮ ਕਰਕੇ ਅੱਜ ਸੀਪੀ ਦਫ਼ਤਰ ਦੇ ਮੂਹਰੇ ਧਰਨਾ ਲਾਉਣ ਦਾ ਐਲਾਨ ਕੀਤਾ। ਲੇਕਿਨ ਲੋਕਤੰਤਰ ਦੇ ਅੰਦਰ ਸਾਨੂੰ ਆਪਣੀ ਗੱਲ ਕਹਿਣ ਦਾ ਹੱਕ ਹੈ। ਇਹਨਾਂ ਨੇ ਉੱਥੇ ਵੀ ਸਾਨੂੰ ਨਹੀਂ ਬੈਠਣ ਦਿੱਤਾ ਔਰ ਇਸ ਵਾਸਤੇ ਅਸੀਂ ਇੱਥੇ ਆ ਕੇ ਬੈਠ ਗਏ ਔਰ ਉਦੋਂ ਤੱਕ ਬੈਠੇ ਰਵਾਂਗੇ ਜਦੋਂ ਬਿੱਟੂ ਦੇ ਉੱਤੇ, ਦੇਸ਼ ਧਰੋਹੀ ਦੇ ਉੱਤੇ ਮਸਲਾ ਕੋਈ ਵੀ ਕਿਨੋਂ ਪਰਚਾ ਦਰਜ ਨਹੀਂ ਹੋਇਆ।
ਜਿਹੜਾ ਪਰਚਾ ਦਿੱਲੀ ਦੇ ਵਿੱਚ ਉਹਦੇ ਤੇ ਰਵਨੀਤ ਸਿੰਘ ਬਿੱਟੂ ਉੱਪਰ ਪਰਚਾ ਦਰਜ ਕੀਤਾ ਗਿਆ ਥਾਣੇ ਮਾਰਗ।
ਦੇਖੋ, ਉੱਥੇ ਪਰਚਾ ਦਰਜ ਕਰ ਲਿਆ, ਠੀਕ ਹੈ, ਲੇਕਿਨ ਬਿੱਟੂ ਲੁਧਿਆਣੇ ਤੋਂ ਸੰਸਦ ਹੈ, ਇੱਥੇ ਨਜ਼ਰ ਨਹੀਂ ਆਂਦਾ। ਪੂਰਾ ਕੋਵਿਡ ਨਿਕਲ ਗਿਆ, ਲੋਕ ਲੱਭਦੇ ਰਹੇ ਗਰੀਬ ਲੋਕ ਉਹਨੂੰ ਵੀ ਸਾਡਾ ਸਾਂਸਦ ਕਿੱਥੇ ਹੈ, ਸਾਡੀ ਮਦਦ ਕਰੂਗਾ, ਸਾਡੀ ਸੁੱਧ ਲਊਗਾ। ਲੇਕਿਨ ਇਹੋ ਜਿਹੇ ਬਿਆਨ ਦੇ ਕੇ ਲੁਧਿਆਣੇ ਤੋਂ ਬਾਹਰ ਮੂੰਹ ਲੁਕੋ ਕੇ ਬੈਠਾ। ਉਹ ਇੱਥੇ ਆ ਕੇ ਗੱਲ ਕਰੇ ਜਿਹੜੀ ਕਰਨੀ ਹੈ, ਜਿਹੜੇ ਬਿਆਨ ਦੇਣੇ ਇੱਥੇ ਆ ਕੇ ਗੱਲ ਕਰੇ। ਔਰ ਇਸੇ ਕਰਕੇ ਲੁਧਿਆਣੇ ਦਾ ਸਾਂਸਦ ਹੈ, ਇਸੇ ਕਰਕੇ ਪਰਚਾ ਉਹਦਾ ਇੱਥੇ ਵੀ ਦਰਜ ਹੋਣਾ।
Bureau report, Eye Watch Punjab TV.